ਸਤਿ ਸ਼੍ਰੀ ਅਕਾਲ ਜੀ, ਮੈਂ vaid Malkeet Jawandha, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Jawandha ayurved ਤੇ। ਕਾਫੀ ਵੀਰਾਂ ਦੇ ਸਵਾਲ ਹੁੰਦੇ ਆ ਸ਼ੀਘਰ ਪਤਨ, ਅਨਮੈਰਿਡ ਮੁੰਡਿਆਂ ਦੇ ਕਾਫੀ ਜਿਹੜੇ ਹੈਗੇ ਆ, ਉਹ ਕਹਿੰਦੇ ਜੀ ਸ਼ੀਘਰ ਪਤਨ ਦੀ ਪ੍ਰੋਬਲਮ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਸ਼ੀਘਰ ਪਤਨ ਕੀ ਹੈ। ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ, ਸ਼ੀਘਰ ਪਤਨ ਕੀ ਹੈ, ਕੀ ਤੁਸੀਂ ਇਹਦਾ ਇਲਾਜ ਕਰ ਸਕਦੇ ਹੋ, ਤੁਹਾਨੂੰ ਦੱਸਾਂਗੇ ਜੀ ਇੱਕ ਨੁਸਖਾ। ਵੀਡੀਓ ਦੇਖਣੀ ਹੈ ਤੁਸੀਂ ਨੇ ਪੂਰੀ, ਠੀਕ ਹੈ ਜੀ। ਕਈ ਵੀਰ ਵੀਡੀਓ ਸਕਿੱਪ ਕਰਕੇ ਦੇਖਦੇ, ਅੱਗੇ ਲੰਘਾਈ ਜਾਂਦੇ ਆ, ਹਨਾ, ਸਕਿੱਪ ਕਰੀ ਜਾਂਦੇ ਵਿੱਚੋਂ, ਫਿਰ ਉਹਨੂੰ ਸਮਝ ਨਹੀਂ ਆਉਂਦੀ, ਦੁਬਾਰਾ ਦੁਬਾਰਾ ਮੈਸੇਜ ਕਰਦੇ ਆ। ਇਹਦਾ ਧਿਆਨ ਰੱਖਣਾ ਤੁਸੀਂ ਨੇ, ਵੀਡੀਓ ਪੂਰੀ ਦੇਖਿਓ ਤੁਸੀਂ। ਸ਼ੀਘਰ ਪਤਨ ਦਾ ਨੁਸਖਾ ਵੀ ਦੱਸਾਂਗੇ ਤੇ ਹੁੰਦਾ ਕਿਉਂ ਹੈ ਤੇ ਕੀ ਨੇ ਕਾਰਨ ਤੇ ਕਿੰਨਾ ਕਿੰਨਾ ਨੂੰ ਇਹ ਹੁੰਦਾ, ਠੀਕ ਹੈ ਜੀ। ਦੱਸਦੇ ਹਾਂ ਸ਼ੀਘਰ ਪਤਨ ਕੀ ਹੈ। ਸ਼ੀਘਰ ਪਤਨ ਕਹਿੰਦੇ ਨੇ ਜੀ ਜਿਨ੍ਹਾਂ ਦੀ ਟਾਈਮਿੰਗ ਨਾਰਮਲੀ 3 ਤੋਂ 4 ਮਿੰਟ ਟਾਈਮਿੰਗ ਹੁੰਦੀ ਹੈ ਸਭ ਦੀ, ਤੇ ਕਈਆਂ ਦਾ ਸਟੈਮਿਨਾ ਵਧੀਆ ਹੁੰਦੀ ਆ ਤਾਂ 5 ਮਿੰਟ ਪਲੱਸ ਵੀ ਹੋ ਜਾਂਦੀ ਹੈ ਟਾਈਮਿੰਗ। ਤੇ ਜਿਨ੍ਹਾਂ ਦੀ ਮੰਨ ਲਓ ਸ਼ੀਘਰ ਪਤਨ ਦੀ ਸਮੱਸਿਆ ਉਹ ਹੈ, ਵਿੱਚ ਪਾਉਂਦੇ ਹੀ ਨਾਲ ਦੀ ਨਾਲ ਵੀਰਜਪਾਤ ਹੋ ਜਾਣਾ, ਵੀਰਜ ਨਿਕਲ ਜਾਣਾ, ਡਿਸਚਾਰਜ ਹੋ ਜਾਣਾ, ਇਹਨੂੰ ਸ਼ੀਘਰ ਪਤਨ ਕਹਿੰਦੇ ਆ। ਜਿਹੜੇ ਵੀਰ ਹੱਥ ਨਾਲ ਕਰਦੇ, ਹੱਥ ਰੱਸੀ ਕਰਦੇ ਆ, ਉਹਨੂੰ ਆਪਾਂ ਨਹੀਂ ਉਹਨੂੰ ਸ਼ੀਘਰ ਪਤਨ ਮੰਨ ਸਕਦੇ। ਜਿਹੜੇ ਇੰਟਰਕੋਰਸ ਕਰਦੇ ਆ, ਸੈਕਸ ਕਰਦੇ ਆ, ਉਦੋਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਤਾਂ ਉਹਨੂੰ ਸ਼ੀਘਰ ਪਤਨ ਮੰਨਿਆ ਜਾ ਸਕਦਾ ਹੈ। ਵੀ ਜੇ ਮੰਨ ਲਓ ਰੂਟੀਨ 'ਚ ਹਫਤਾ, ਮੰਨ ਲਓ 7 ਦਿਨ ਡੇਲੀ ਸੈਕਸ ਕਰਦੇ ਆ, ਜੇ 7 ਦੇ 7 ਦਿਨ ਹੀ ਵਿੱਚ ਪਾਉਣ ਸਾਰ ਹੀ ਵੀਰਜ ਨਿਕਲ ਜੇ ਜਾਂ 2 ਤੋਂ 3 ਮਿੰਟ ਦੇ ਵਿੱਚ ਪਹਿਲਾਂ ਨਿਕਲ ਜੇ, ਉਹਨੂੰ ਆਪਾਂ ਸ਼ੀਘਰ ਪਤਨ ਕਹਿੰਦੇ ਆ। ਜਾਂ ਮੰਨ ਲਓ ਇੱਕ ਰਾਤ ਦੇ ਵਿੱਚ 2 ਤੋਂ 3 ਵਾਰ ਜਾਂ 4-3 ਵਾਰ ਕਰਦੇ ਹੋ ਤਾਂ ਤਿੰਨੋਂ ਵਾਰ ਹੀ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ ਵੀ 1 ਤੋਂ 2 ਮਿੰਟ ਦੇ ਵਿੱਚ ਹੀ ਤੁਹਾਡਾ ਜਿਹੜਾ ਵੀਰਜ ਨਿਕਲ ਜੇ, ਵੀਰਜਪਾਤ ਹੋ ਜੇ, ਉਹਨੂੰ ਆਪਾਂ ਸ਼ੀਘਰ ਪਤਨ ਕਹਿੰਦੇ ਆ। ਅਨਮੈਰਿਡ ਮੁੰਡਿਆਂ ਨੂੰ ਨਹੀਂ ਹੁੰਦੀ ਇੱਦਾਂ ਦੀਆਂ ਬਿਮਾਰੀਆਂ ਲਗਭਗ। ਉਹ ਜਾਂਦੇ ਆ ਆਪਣੀ ਸਹੇਲੀ ਦੇ ਕੋਲ, ਗਰਲਫਰੈਂਡ ਦੇ ਕੋਲ, ਉਹ ਜਲਦੀ ਡਿਸਚਾਰਜ ਹੁੰਦੇ ਇੱਕ ਵਾਰ ਦੇ ਵਿੱਚ, ਉਹਨੂੰ ਹੀ ਉਹ ਸ਼ੀਘਰ ਪਤਨ ਮੰਨਣ ਲੱਗ ਜਾਂਦੇ ਆ। ਤੇ ਹਰ ਇੱਕ ਉਮਰ ਦੇ ਬੰਦੇ ਲਈ, ਹਰ ਇੱਕ ਵੀਰ ਲਈ, ਛੋਟੀ ਉਮਰ ਦਾ, ਵੱਡੀ ਉਮਰ ਦਾ, ਤੁਹਾਨੂੰ ਨੁਸਖਾ ਦੱਸਾਂਗੇ। ਸਿਰਫ ਤੁਸੀਂ ਵੀਰਜ ਗਾੜਾ ਕਰਨ ਵਾਲੀਆਂ ਚੀਜ਼ਾਂ ਦਾ ਸੇਵਨ ਕਰੋ, ਤੁਹਾਡੀ ਸ਼ੀਘਰ ਪਤਨ ਦੀ ਸਮੱਸਿਆ ਠੀਕ ਹੋ ਜੂਗੀ। ਜਿਹੜੇ ਵੀਰ ਇੱਦਾਂ ਦੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਦੇ, ਜ਼ਿਆਦਾ ਗਰਮ ਮਿਜ਼ਾਜ ਵਾਲੀਆਂ ਚੀਜ਼ਾਂ ਦਾ ਸੇਵਨ ਕਰਦੇ ਆ YouTube ਤੋਂ ਦੇਖ ਦੇਖ, ਜਿਵੇਂ ਕਾਫੀ ਵੀਰਾਂ ਦਾ ਮੈਂ ਸੁਣਿਆ ਜੀ, ਕਹਿੰਦੇ ਅਸ਼ਵਗੰਧਾ ਵਰਤਣ ਲੱਗ ਜਾਂਦੇ ਆ ਉਹ, ਕਾਫੀ ਕੁਆਂਟਿਟੀ 'ਚ ਅਸ਼ਵਗੰਧਾ ਕਰਦੇ। ਸਭ ਨੂੰ ਸੂਟ ਨਹੀਂ ਕਰਦਾ ਅਸ਼ਵਗੰਧਾ। ਅਸ਼ਵਗੰਧਾ ਲਿਵਰ ਦੀ ਗਰਮੀ ਕਰ ਦਿੰਦਾ, ਧਾਤ ਦੀ ਸਮੱਸਿਆ ਪੈਦਾ ਕਰ ਦਿੰਦਾ ਕਈ ਵਾਰ। ਹਾਂ, ਅਗਰ ਨੁਸਖੇ ਦੇ ਨਾਲ ਵਰਤ ਰਹੇ ਹੋ ਤਾਂ ਠੀਕ ਹੈ, ਉਹ ਵੀ ਉਹਦੀ ਕੁਆਂਟਿਟੀ ਆਪਣੇ ਕੋਈ ਵੈਦ ਹੈ ਜਾਂ ਕੋਈ ਮਿੱਤਰ ਪਿਆਰਾ ਹੈ ਨਾ, ਜਿਹੜੇ ਚੀਜ਼ ਦੀ ਨੌਲੇਜ ਰੱਖਦਾ, ਉਹਦੀ ਸਲਾਹ ਜ਼ਰੂਰ ਲੈ ਲਿਓ। ਆਪ ਬਣਾ ਕੇ ਕੋਈ ਵੀ ਮੈਡੀਸਨ ਨਾ ਖਾਇਆ ਕਰੋ। ਜਿਹੜੇ ਵੀ ਅਸੀਂ ਨੁਸਖੇ ਦੱਸਦੇ ਹਾਂ, ਉਹ ਸਾਤੋਂ ਪੁੱਛ ਕੇ ਜਾਂ ਕਿਸੇ ਹੋਰ ਵੈਦ ਦੀ ਸਲਾਹ ਨਾਲ ਹੀ ਵਰਤੋ, ਤਾਂ ਕਿ ਤੁਹਾਡੇ ਪੈਸੇ ਵੇਸਟ ਨਾ ਹੋਣ ਤੇ ਤੁਹਾਨੂੰ ਰਿਜ਼ਲਟ ਵਧੀਆ ਮਿਲ ਸਕੇ। ਇਹ ਤੁਸੀਂ ਧਿਆਨ ਰੱਖਣਾ।
ਤੇ ਨੁਸਖੇ ਦੀ ਤਰਫ ਚੱਲਦੇ ਹਾਂ ਜੀ, ਜਿਹੜਾ ਖੁਦ ਨੇ ਮੈਂ ਬਣਾਇਆ, ਕਿਸੇ ਗੁਰੂ ਜਾਂ ਨਹੀਂ ਦਿੱਤਾ, ਕਿਸੇ ਹੋਰ ਵੀਰ ਦੀ ਸਹਾਇਤਾ ਨਾਲ ਨਹੀਂ, ਖੁਦ ਦਾ ਐਕਸਪੈਰੀਮੈਂਟ ਅਜਮਾਇਆ ਹੋਇਆ ਨੁਸਖਾ ਸਮਝ ਲਓ। ਤੇ ਨੁਸਖੇ ਦੇ ਵਿੱਚ ਤੁਸੀਂ ਕੀ ਲੈਣਾ? ਤੁਸੀਂ ਲੈਣਾ ਜੀ 50 ਗ੍ਰਾਮ ਸਾਲਮ ਪੰਜਾ, 50 ਗ੍ਰਾਮ ਸਾਲਮ ਮਿਸਰੀ, 50 ਗ੍ਰਾਮ ਤੁਸੀਂ ਲੈਣਾ ਜੀ ਇਹਦੇ ਵਿੱਚ ਗੋਕਸ਼ੁਰਾ, 50 ਗ੍ਰਾਮ ਤੁਸੀਂ ਕੌਂਚ ਬੀਜ ਲੈਣੇ ਹੈ, 50 ਗ੍ਰਾਮ ਹੀ ਇਹਦੇ ਵਿੱਚ ਲੈਣਾ ਜੀ ਤੁਸੀਂ ਤਾਲ ਮਖਾਣਾ ਬੀਜ, 30 ਗ੍ਰਾਮ ਇਲਾਇਚੀ, 20 ਗ੍ਰਾਮ ਬੰਗ ਭਸਮ, 20 ਗ੍ਰਾਮ ਤੁਸੀਂ ਲੈਣੇ ਜੀ ਮੁਰਗੀ ਦੇ ਆਂਡਿਆਂ ਦੀ ਭਸਮ, ਜਿਹਨੂੰ ਕੁਸ਼ਤਾ ਵੈਜ਼ਾ ਮੁਰਗ ਜਾਂ ਕੁਕਟਾਂਡਵਕ ਭਸਮ ਕਹਿ ਦਿੰਦੇ ਹੈਗੇ ਆ, ਇਹ ਲੈਣੀ ਤੁਸੀਂ ਨੇ। 100-200 ਗ੍ਰਾਮ ਇਹਦੇ ਵਿੱਚ ਤੁਸੀਂ ਮਿਸ਼ਰੀ ਪਾਉਣੀ ਹੈਗੀ ਆ, ਠੀਕ ਹੈ ਜੀ। ਸਭ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਹੱਥਾਂ ਨਾਲ ਕੁੱਟ ਕੇ ਪਾਊਡਰ ਬਣਾਉਣਾ ਹੈ ਜੇ 100% ਇਹਦਾ ਰਿਜ਼ਲਟ ਲੈਣਾ। ਜੇ ਮਿਕਸੀ ਦੇ ਵਿੱਚ ਐਵੇਂ ਗ੍ਰਾਈਂਡ ਗਰੂੰਡ ਕਰੋਗੇ, ਫਿਰ ਰਿਜ਼ਲਟ ਘੱਟ ਜਾਏਗਾ ਉਹਦਾ, ਠੀਕ ਹੈ ਜੀ। 100% ਰਿਜ਼ਲਟ ਹੱਥਾਂ ਨਾਲ ਕੁੱਟ ਕੇ ਹੀ ਮਿਲੇਗਾ ਤੁਹਾਨੂੰ ਇਹ ਦਵਾਈ। ਥੋੜ੍ਹਾ ਜਿਹਾ ਮਹਿੰਗਾ ਵੀ ਹੈ, ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਹੈ ਜੇ ਸੋਚਿਆ ਜਾਵੇ। ਸਾਲਮ ਪੰਜਾ, ਸਾਲਮ ਮਿਸ਼ਰੀ ਇਹਦੇ ਵਿੱਚ ਮਹਿੰਗੇ ਨੇ, ਹੋਰ ਕੁਛ ਨਹੀਂ। ਤੁਸੀਂ ਕੀ ਕਰਨਾ, ਸਭ ਨੂੰ ਕੁੱਟ ਕੇ ਪੀਸ ਕੇ ਰੱਖ ਲਓ। ਇੱਕ ਗਲਾਸ ਦੁੱਧ ਦੇ ਨਾਲ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਤੁਸੀਂ ਇਹਦਾ ਖਾਣਾ ਹੈ। ਤੁਹਾਡੀ ਜਿਹੜੀ ਨਾੜਾਂ ਦੀ ਵੀਕਨੈਸ ਆ ਉਹ ਠੀਕ ਹੋ ਜੂਗੀ, ਚਿਹਰੇ ਦੇ ਉੱਤੇ ਲਾਲੀ ਆ ਜੂ, ਵਜ਼ਨ ਤੁਹਾਡਾ ਸਹੀ ਹੋ ਜੂਗਾ, ਸਰੀਰ ਫਿੱਟ ਫਿੱਟ ਹੋ ਜੂਗਾ। ਜਿਨ੍ਹਾਂ ਨੂੰ ਸ਼ੀਘਰ ਪਤਨ ਦੀ ਪ੍ਰੋਬਲਮ ਆ ਉਹ ਠੀਕ ਹੋ ਜੂਗੀ ਜੜ੍ਹ ਤੋਂ, ਵੀਰਜ ਤੁਹਾਡਾ ਮੱਖਣ ਦੀ ਤਰ੍ਹਾਂ ਗਾੜ੍ਹਾ ਹੋ ਜੂਗਾ। ਤੇ ਰਿਜ਼ਲਟ ਤੁਹਾਨੂੰ ਇੰਨੇ ਕੁ ਮਿਲਣਗੇ, ਬੇਮਿਸਾਲ ਰਿਜ਼ਲਟ ਮਿਲਣਗੇ, ਤੁਸੀਂ ਹੈਰਾਨ ਹੋ ਜਾਓਗੇ ਨੁਸਖਾ ਵਰਤ ਕੇ। ਐਦਾਂ ਦਾ ਨੁਸਖਾ ਤੁਹਾਨੂੰ ਦੱਸਤਾ, ਵਰਤਿਓ ਜ਼ਰੂਰ ਤੇ ਲਾਭ ਜ਼ਰੂਰ ਉਠਾਇਓ। ਨੁਸਖੇ ਦੇ ਲਾਭ ਤੁਸੀਂ ਵਰਤੋ ਤੇ ਹੋਰਾਂ ਨੂੰ ਦੱਸੋ, ਇਹੋ ਜਿਹਾ ਨੁਸਖਾ ਇਹ। ਇਹ ਨਹੀਂ ਹੈਗਾ ਵੀ ਤੁਸੀਂ ਵਰਤ ਲਿਆ, ਤੁਹਾਨੂੰ ਲਾਭ ਨਹੀਂ ਮਿਲਿਆ। ਇਹ ਨੁਸਖੇ ਦਾ ਤੁਹਾਨੂੰ ਰਿਜ਼ਲਟ ਮਿਲੇਗਾ ਹੀ ਮਿਲੇਗਾ, ਠੀਕ ਹੈ ਜੀ। ਤੇ ਜਿਨ੍ਹਾਂ ਨੂੰ ਮਾੜੀ ਮੋਟੀ ਲਿਵਰ ਦੀ ਪ੍ਰੋਬਲਮ ਹੈ ਤਾਂ ਲਿਵਰ ਟੌਨਿਕ ਜ਼ਰੂਰ ਲੈ ਲਓ। ਜੋ ਵੀ ਤੁਸੀਂ ਆਯੁਰਵੈਦਿਕ ਨੁਸਖਾ ਵਰਤਦੇ ਹੋ, ਲਿਵਰ ਟੌਨਿਕ ਜ਼ਰੂਰ ਲੈ ਲਿਆ ਕਰੋ ਉਹਦੇ ਨਾਲ, ਠੀਕ ਹੈ ਜੀ। ਜਿਵੇਂ ਲਿਵ 52 ਡੀ ਹੈ ਨਾ, ਲਿਵ 52 ਜਾਂ ਲਿਵ 52 DS, ਐਵੇਂ ਦਾ ਲਿਵਰ ਟੌਨਿਕ ਜ਼ਰੂਰ ਲਓ। ਤੇ ਪੇਟ ਸਾਫ਼ ਜ਼ਰੂਰ ਰੱਖੋ। ਜਿਨ੍ਹਾਂ ਵੀਰਾਂ ਨੂੰ ਕਬਜ਼ ਰਹਿੰਦੀ ਹੈ, ਉਹ ਪੇਟ ਜ਼ਰੂਰ ਸਾਫ਼ ਰੱਖਿਆ ਕਰੋ, ਤਾਂ ਕਿ ਤੁਹਾਨੂੰ ਜਿਹੜੇ ਆਯੁਰਵੈਦਿਕ ਨੁਸਖੇ ਨੇ ਉਹ ਜ਼ਿਆਦਾ ਰਿਜ਼ਲਟ ਦੇ ਸਕਣ। ਜਿਨ੍ਹਾਂ ਦਾ ਪੇਟ ਸਾਫ਼ ਨਹੀਂ ਰਹਿੰਦਾ, ਉਹਨਾਂ ਨੂੰ ਆਯੁਰਵੈਦਿਕ ਨੁਸਖੇ ਰਿਜ਼ਲਟ ਨਹੀਂ ਦਿੰਦੇ ਹੈਗੇ, ਬਹੁਤ ਘੱਟ ਦਿੰਦੇ ਆ। ਇਹ ਤੁਸੀਂ ਧਿਆਨ ਰੱਖਣਾ। ਅਗਰ ਕੋਈ ਤੁਹਾਡਾ ਵੀਡੀਓ ਸੰਬੰਧੀ ਸਵਾਲ ਹੈ, ਕਿਸੇ ਪ੍ਰੋਬਲਮ ਸੰਬੰਧੀ ਸਵਾਲ ਹੈ, ਤਾਂ ਤੁਸੀਂ ਨੀਚੇ ਕਮੈਂਟ ਟੱਚ ਕਰ ਸਕਦੇ ਹੋ ਜੀ, ਜਾਂ ਸਾਡੇ WhatsApp ਨੰਬਰਾਂ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ, 9888238200। ਹਰ ਤਰ੍ਹਾਂ ਦੀ ਕੰਸਲਟ ਤੁਸੀਂ ਫ੍ਰੀ ਦੇ ਵਿੱਚ ਕਰ ਸਕਦੇ ਹੋ ਜੀ, ਆਪਣੇ ਨੰਬਰਾਂ 'ਤੇ ਮੈਸੇਜ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।